ਦੀ ਇਹ ਪ੍ਰੈਸ ਕਾਨਫਰੰਸ ਆਮ ਆਦਮੀ ਪਾਰਟੀ ਦੀ ਤਰਫੋਂ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਯੋਗ ਅਗਵਾਈ 'ਚ ਇਹ ਸਰਕਾਰ ਚੱਲ ਰਹੀ ਹੈ ਤੇ ਇਸ ਬਜਟ ਨੂੰ ਤਿਆਰ ਕੀਤਾ ਗਿਆ, ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ 'ਚ ਸਾਰੇ ਡਿਵੈਲਪਮੈਂਟ ਦੇ ਕੰਮ ਕੀਤੇ ਜਾ ਰਹੇ। ਸੋ ਅੱਜ ਵਿਸ਼ੇਸ਼ ਕਰਕੇ ਜੋ ਬਜਟ ਪੰਜਾਬ ਦੇ ਹਿੱਤ ਦਾ, ਪੰਜਾਬੀ ਦੇ ਹਿੱਤ ਦਾ ਬਜਟ ਦਿੱਤਾ ਗਿਆ, ਇਤਿਹਾਸਕ ਬਜਟ ਮੈਂ ਇਹਨੂੰ ਕਹੂੰਗਾ, ਪਹਿਲੀ ਵਾਰ ਦੇਸ਼ ਦੇ ਪੰਜਾਬ ਸੂਬੇ 'ਚ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਏ ਦਾ ਬਿਗੇਸਟ, ਅੱਜ ਤੱਕ ਦਾ ਸਭ ਤੋਂ ਵੱਡਾ ਬਜਟ ਹੈ। ਦੂਰਅੰਦੇਸ਼ੀ ਵਾਲਾ, ਹਰ ਵਰਗ ਦਾ, ਹਰ ਸੈਕਸ਼ਨ ਦਾ, ਹਰ ਪੱਖ ਦਾ ਧਿਆਨ ਵਿੱਚ ਰੱਖ ਕੇ ਇਹ ਬਜਟ ਤਿਆਰ ਕੀਤਾ ਗਿਆ। ਕੋਈ ਨਵਾਂ ਟੈਕਸ ਇਸ ਬਜਟ ਵਿੱਚ ਆਮ ਜਨਤਾ ਉੱਤੇ ਨਹੀਂ ਲਾਇਆ ਗਿਆ। ਜੋ ਸਹੂਲਤਾਂ ਚੱਲ ਰਹੀਆਂ, ਉਹਨਾਂ ਨੂੰ ਬਿਲਕੁਲ ਉਸੇ ਤਰ੍ਹਾਂ ਹੀ ਚਾਲੂ ਰੱਖਿਆ ਗਿਆ। ਜਿਹੜੇ ਰੈਵੋਲੂਸ਼ਨਰੀ ਬਦਲਾਅ ਵਾਲੇ ਫੈਸਲੇ ਇਸ ਬਜਟ ਵਿੱਚ ਕੀਤੇ ਗਏ, ਉਹਦੇ ਵਿੱਚ ਮੈਂ ਸਮਝਦਾ ਵੀ ਜਿਹੜਾ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ ਵਾਸਤੇ, ਤੰਦਰੁਸਤ ਪੰਜਾਬ ਬਣਾਉਣ ਵਾਸਤੇ, ਰੰਗਲਾ ਪੰਜਾਬ ਬਣਾਉਣ ਵਾਸਤੇ ਇੱਕ ਸੌ ਦਸ ਕਰੋੜ ਰੁਪਏ ਤੇ ਇੱਕ ਸੌ ਪੰਜਾਹ ਕਰੋੜ ਰੁਪਏ ਦਾ ਵਿਸ਼ੇਸ਼ ਉਪਬੰਧ ਪ੍ਰਬੰਧ ਜਿਹੜਾ ਬਜਟ ਵਿੱਚ ਕੀਤਾ ਗਿਆ। ਇਹ ਮਰੀਜ਼ ਜਿਹੜੇ ਆ ਡਰੱਗ ਦੇ ਜਾਂ ਵਿਕਟਿਮ ਨੇ ਜਿਹੜੇ, ਉਹਨਾਂ ਦਾ ਸੈਂਸਸ ਕਰਾਉਣ ਲਈ, ਉਹਨਾਂ ਦਾ ਸਰਵੇ ਕਰਾਉਣ ਲਈ ਪੈਸਾ ਰੱਖਿਆ ਗਿਆ। ਉਹਨਾਂ ਦੀ ਬਿਹਤਰੀ ਵਾਸਤੇ, ਉਹਨਾਂ ਦੇ ਮੁੜ ਵਸੇਵੇਂ ਵਾਸਤੇ, ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਦੇ ਭਵਿੱਖ ਵਾਸਤੇ ਇੱਕ ਸੌ ਦਸ ਤੇ ਇੱਕ ਸੌ ਪੰਜਾਹ ਕਰੋੜ ਰੁਪਏ ਖਾਸ ਕਰਕੇ ਨਵੀਂ ਟੈਕਨੋਲੋਜੀ ਡਰੱਗ ਦੀ ਬਿਮਾਰੀ ਨੂੰ ਖਤਮ ਕਰਨ ਲਈ, ਜਿਹਦੇ ਵਿੱਚ ਐਂਟੀ ਡਰੋਨ ਗੱਡੀਆਂ ਤੇ ਹੋਰ ਇਕਵਿਪਮੈਂਟਸ ਜਿਹੜੇ ਆ ਪੰਜਾਬ ਸਰਕਾਰ ਹਾਸਲ ਕਰੇਗੀ। ਪਿਛਲੇ ਸਮੇਂ 'ਚ ਵੀ ਤੁਸੀਂ ਵੇਖਿਆ, ਪੰਜਾਬ ਸਰਕਾਰ ਨੇ ਬਹੁਤ ਵੱਡੇ ਕਦਮ ਜਿਹੜੇ ਆ ਉਹ ਡਰੱਗ ਦੇ ਖਾਤਮੇ ਵਾਸਤੇ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਕੀਤੇ। ਹੈਲਥ ਵਾਸਤੇ ਸੱਤ ਸੌ ਅਠੱਤਰ ਕਰੋੜ ਰੁਪਈਆ ਵੱਡੀ ਹੈ ਇਹ ਖਬਰ ਪੂਰੇ ਦੇਸ਼ ਵਿੱਚ, ਪੰਜ ਤੋਂ ਦਸ ਲੱਖ ਰੁਪਏ ਤੱਕ ਦਾ ਪੰਜਾਬ ਦੀਆਂ ਸਾਰੀਆਂ ਪੈਂਹਠ ਲੱਖ ਫੈਮਲੀਆਂ ਵਾਸਤੇ ਕਰ ਦਿੱਤਾ ਗਿਆ। ਕੋਈ ਇਹਦੇ ਵਿੱਚ ਵਿਤਕਰਾ ਨਹੀਂ ਕਿਸੇ ਕਲਾਸ ਦਾ, ਕਿਸੇ ਕਾਸਟ ਦਾ, ਕਿਸੇ ਵਰਗ ਦਾ, ਕਿਸੇ ਪੱਖ ਦਾ। ਸਾਰੀਆਂ ਹੀ ਪੈਂਹਠ ਲੱਖ ਫੈਮਲੀਜ਼ ਲਈ, ਪਰਿਵਾਰਾਂ ਵਾਸਤੇ ਦਸ ਲੱਖ ਤੱਕ ਦਾ ਕੈਸ਼ਲੈਸ ਇਲਾਜ ਜਿਹੜਾ ਉਹ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਵਿੱਚ ਐਲਾਨ ਕਰ ਦਿੱਤਾ। ਇਹਦੀ ਬਹੁਤ ਵੱਡੀ ਜ਼ਰੂਰਤ ਸੀ। ਔਰ ਸਪੋਰਟਸ ਜਿਹੜਾ ਪੰਜਾਬ ਦੇ ਯੂਥ ਦੇ ਨਾਲ, ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੇ ਨੌਜਵਾਨੀ ਲਈ, ਪੰਜਾਬ ਦੇ ਖੇਡਾਂ ਦੇ ਪੁਰਾਣੇ ਵਿਰਸੇ ਤੇ ਕਲਚਰ ਦੇ ਨਾਲ ਜੁੜਿਆ ਹੋਇਆ, ਨੌ ਸੌ ਉਨਾਸੀ ਕਰੋੜ ਰੁਪਈਆ ਸਪੈਸ਼ਲ ਨਵੇਂ ਤਿੰਨ ਹਜ਼ਾਰ ਰੂਰਲ ਹਲਕੇ ਵਿੱਚ ਨਵੇਂ ਇਨਡੋਰ ਜਿਮ ਬਣਾਉਣ ਵਾਸਤੇ, ਗਰਾਊਂਡਸ ਬਣਾਉਣ ਵਾਸਤੇ ਤੇ ਖੇਡਾਂ ਵਾਸਤੇ ਹੋਰ ਸਮਾਨ ਨੌਜਵਾਨਾਂ ਨੂੰ ਮੁਹੱਈਆ ਕਰਾਉਣ ਵਾਸਤੇ ਪਹਿਲੀ ਵਾਰ ਇੰਨਾ ਵੱਡਾ ਬਜਟ ਪੰਜਾਬ ਦੇ ਨੌਜਵਾਨਾਂ ਲਈ ਰੱਖਿਆ ਗਿਆ। ਰੂਰਲ ਡਿਵੈਲਪਮੈਂਟ ਲਈ ਸਾਢੇ ਤਿੰਨ ਹਜ਼ਾਰ ਕਰੋੜ ਰੁਪਈਆ, ਖਾਸ ਕਰਕੇ ਜਿਸ ਵਾਸਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਭਾਈਚਾਰੇ ਵੱਲੋਂ, ਦਲਿਤ ਵਰਗ ਵੱਲੋਂ, ਜਿਨ੍ਹਾਂ ਦੀ ਆਬਾਦੀ ਪੈਂਤੀ ਪਰਸੈਂਟ ਆ ਪੰਜਾਬ ਦੇ ਅੰਦਰ, ਉਹਨਾਂ ਵੱਲੋਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਵਿੱਤ ਮੰਤਰੀ ਸਾਹਿਬ ਦਾ ਤੇ ਨੈਸ਼ਨਲ ਕਨਵੀਨਰ ਸਾਹਿਬ ਦਾ, ਕਿ ਉਹਨਾਂ ਨੇ ਛਿਆਲੀ ਸੌ ਪੰਜਾਹ ਪਰਿਵਾਰਾਂ ਨੂੰ, ਚਾਰ ਹਜ਼ਾਰ ਛੇ ਸੌ ਪੰਜਾਹ ਉਹ ਐਪਲੀਕੈਂਟ ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਐਸਸੀ ਫਾਈਨੈਂਸ ਕਾਰਪੋਰੇਸ਼ਨ ਕੋਲੋਂ ਛੋਟੇ-ਮੋਟੇ ਕੰਮ ਕਿੱਤੇ ਸ਼ੁਰੂ ਕਰਨ ਵਾਸਤੇ ਲੋਨ ਹਾਸਲ ਕੀਤਾ ਸੀ, ਉਹਨਾਂ ਦੇ ਸੱਤਰ ਕਰੋੜ ਰੁਪਏ ਦੇ ਲੋਨ ਜਿਹੜੇ ਆ ਉਹ ਮਾਫ ਕਰ ਦਿੱਤੇ। ਸੱਤਰ ਕਰੋੜ ਰੁਪਏ ਦੇ ਲੋਨ ਉਹਨਾਂ ਗਰੀਬਾਂ ਦੇ ਜਿਨ੍ਹਾਂ ਦਾ ਕੰਮ ਨਹੀਂ ਚੱਲਿਆ ਜਾਂ ਉਹ ਪੈਸਾ ਦੇਣ ਦੇ ਯੋਗ ਨਹੀਂ ਸੀ, ਉਹਨਾਂ ਲਗਭਗ ਚਾਰ ਹਜ਼ਾਰ ਛੇ ਸੌ ਪੰਜਾਹ ਪਰਿਵਾਰਾਂ ਨੂੰ ਇਹ ਰਾਹਤ ਦਿੱਤੀ ਹੈ। ਔਰ ਇਹਦੇ ਵਿੱਚ ਮੈਂ ਹੋਰ ਇੱਕ ਗੱਲ ਨਵੀਂ ਦੱਸਦਾ ਕਿ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਆ ਇਹ, ਤੇ ਤੁਸੀਂ ਯਾਦ ਕਰੋ ਪਿਛਲੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ 'ਚ ਜਦੋਂ ਕਾਂਗਰਸ ਸੱਤਾ 'ਚ ਸੀ ਤੇ ਉਹ ਇਸ ਗੱਲ ਦੇ ਉੱਤੇ ਹੀ ਵੋਟਾਂ ਲੈ ਗਈ ਕਿ ਅਸੀਂ ਤੁਹਾਡੀਆਂ ਤੁਹਾਡੇ ਲੋਨ ਮਾਫ ਕਰ ਦਿੱਤੇ। ਤੁਹਾਨੂੰ ਯਾਦ ਹੋਣਾ ਉਦੋਂ ਕਹਿੰਦੇ ਸੀ ਅਸੀਂ ਜੀ ਤੁਹਾਡੇ ਦਲਿਤਾਂ ਦੇ ਲੋਨ ਸਾਰੇ ਮਾਫ ਕਰ ਦਿੱਤੇ। ਕੋਈ ਲੋਨ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਉਹ ਕਾਂਗਰਸ ਦੇ ਮਿਸਟਰ ਚੰਨੀ ਸੀ ਮੁੱਖ ਮੰਤਰੀ, ਕੋਈ ਐਸਸੀ ਫਾਈਨੈਂਸ ਕਾਰਪੋਰੇਸ਼ਨ ਦਾ ਲੋਨ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਮਾਫ ਨਹੀਂ ਕਰਕੇ ਗਏ। ਹੁਣ ਆਮ ਆਦਮੀ ਪਾਰਟੀ ਨੇ ਉਹਦੇ ਵਾਸਤੇ ਸੱਤਰ ਕਰੋੜ ਰੁਪਈਆ ਬਜਟ ਵਿੱਚ ਉਪਬੰਧ ਕੀਤਾ ਹੈ। ਦੂਸਰਾ, ਤੇਰਾਂ ਹਜ਼ਾਰ ਨੌਂ ਸੌ ਸਤਾਸੀ ਕਰੋੜ ਰੁਪਈਆ ਸ਼ਡਿਊਲ ਕਾਸਟ ਸਬ ਪਲਾਨ ਵਾਸਤੇ ਰੱਖਿਆ। ਨਾਲ ਹੀ ਨੌਂ ਹਜ਼ਾਰ ਤਿੰਨ ਸੌ ਚਾਲੀ ਕਰੋੜ ਰੁਪਈਆ ਐਸਸੀ ਵੈਲਫੇਅਰ ਵਾਸਤੇ ਰੱਖਿਆ, ਜਿਹਦੇ ਵਿੱਚ ਆਸ਼ੀਰਵਾਦ ਸਕੀਮ ਵੀ ਹੋਏਗੀ। ਔਰ ਖਾਸ ਕਰਕੇ ਤੁਸੀਂ ਵੇਖਿਆ, ਪਿਛਲੇ ਕਈ ਸਾਲਾਂ ਤੋਂ ਗਰੀਬ ਸਟੂਡੈਂਟ, ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲੇ ਬੱਚੇ ਸੜਕਾਂ ਤੇ ਸੰਘਰਸ਼ ਕਰਦੇ ਰਹੇ। ਕਾਂਗਰਸ ਦੇ ਦੌਰਾਨ ਉਹਨਾਂ ਉੱਤੇ ਪਰਚੇ ਵੀ ਹੋਏ, ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਭੇਜਿਆ ਗਿਆ, ਥਾਣੇ ਵੀ ਬੰਦ ਕੀਤਾ ਗਿਆ। ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਨੌਂ ਹਜ਼ਾਰ ਤਿੰਨ ਸੌ ਚਾਲੀ ਕਰੋੜ ਰੁਪਈਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਸਤੇ, ਆਸ਼ੀਰਵਾਦ ਸਕੀਮ ਵਾਸਤੇ ਤੇ ਉਹਦੇ ਨਾਲ ਸੰਬੰਧਿਤ ਹੋਰ ਛੋਟੀਆਂ ਸਕੀਮਾਂ ਵਾਸਤੇ ਤਿਰਾਨਵੇਂ ਸੌ ਚਾਲੀ ਕਰੋੜ ਰੁਪਈਆ ਰੱਖਿਆ ਬਜਟ ਵਿੱਚ। ਇਹਦਾ ਬਜਟ ਦਾ ਪ੍ਰਬੰਧ ਕੀਤਾ, ਨਾ ਕਿ ਵੀ ਠੀਕ ਹੈ ਜੀ, ਜਦੋਂ ਸਕਾਲਰਸ਼ਿਪ ਆਏਗਾ ਤਾਂ ਦੇਖੀ ਜਾਏਗੀ, ਕੇਂਦਰ ਦੇਗਾ ਤਾਂ ਅਸੀਂ ਦੇ ਦਾਂਗੇ, ਇਸ ਤਰ੍ਹਾਂ ਦਾ ਲਾਰਾ ਨਹੀਂ ਲਾਇਆ। ਬਜਟਰੀ ਪ੍ਰਬੰਧ, ਉਪਬੰਧ, ਅਰੇਂਜਮੈਂਟ ਕਰ ਦਿੱਤੇ ਗਏ ਆ। ਉਹ ਪੈਸਾ ਹੁਣ ਉਹਨਾਂ ਬੱਚਿਆਂ ਨੂੰ ਆਏਗਾ ਹੀ ਆਏਗਾ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ। ਤੇ ਤੇਈ ਹਜ਼ਾਰ ਤਿੰਨ ਸੌ ਸਤਾਈ ਕਰੋੜ ਰੁਪਈਆ ਟੋਟਲ ਜਿਹੜਾ ਨਿਰੋਲ ਐਸਸੀ ਸਕੀਮਾਂ ਵਾਸਤੇ ਇਸ ਗਵਰਨਮੈਂਟ ਨੇ ਦਿੱਤਾ ਹੈ, ਨਿਰੋਲ ਡਾਇਰੈਕਟ ਪੇਮੈਂਟ, ਡਾਇਰੈਕਟ ਸਕੀਮਾਂ ਦੇ ਤਹਿਤ ਤੇਈ ਹਜ਼ਾਰ ਤਿੰਨ ਸੌ ਸਤਾਈ ਕਰੋੜ ਰੁਪਈਆ, ਜਿਹੜੀ ਕਿ ਬਹੁਤ ਵੱਡੀ ਅਮਾਉਂਟ ਹੈ। ਇਸ ਤੋਂ ਇਲਾਵਾ ਗਰੀਬ ਲੋਕ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਦਾ ਫਾਇਦਾ ਲੈ ਰਹੇ, ਚਾਹੇ ਉਹ ਫ੍ਰੀ ਬੱਸ ਸਰਵਿਸ ਲੈ ਰਹੇ ਆ, ਚਾਰ ਸੌ ਪੰਜਾਹ ਕਰੋੜ ਰੁਪਈਆ ਉਹਦੇ ਵਾਸਤੇ ਰੱਖਿਆ, ਚਾਹੇ ਉਹ ਐਜੂਕੇਸ਼ਨ ਆ, ਚੰਗੇ ਸਕੂਲ ਬਣਾਉਣੇ ਆ ਗਰੀਬਾਂ ਵਾਸਤੇ, ਐਜੂਕੇਸ਼ਨ ਵਾਸਤੇ ਬਹੁਤ ਫੰਡ ਰੱਖੇ ਆ, ਚਾਹੇ ਓਲਡ ਏਜ ਪੈਨਸ਼ਨ ਆ, ਚਾਹੇ ਬੁਢਾਪਾ ਪੈਨਸ਼ਨ ਆ, ਬੇਸਹਾਰਾ ਪੈਨਸ਼ਨ ਆ, ਉਹ ਅਲੱਗ ਆ ਇਸ ਤੇਈ ਹਜ਼ਾਰ ਤਿੰਨ ਸੌ ਸਤਾਈ ਕਰੋੜ ਤੋਂ। ਸੋ ਇਹ ਪਹਿਲੀ ਗਵਰਨਮੈਂਟ ਆ ਆਮ ਆਦਮੀ ਪਾਰਟੀ ਦੀ ਜਿਨ੍ਹਾਂ ਨੇ ਗਰੀਬਾਂ ਵਾਸਤੇ, ਗਰੀਬ ਵਰਗ ਵਾਸਤੇ ਬਹੁਤ ਵੱਡੇ ਬਜਟ ਦੇ ਵਿੱਚ ਫੰਡ ਰੱਖੇ ਆ ਔਰ ਬਜਟਰੀ ਪ੍ਰੋਵੀਜ਼ਨਸ ਰੱਖੀਆਂ ਖਾਸ ਕਰਕੇ। ਸੋ ਜਿਹੜੀ ਗੱਲ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਅਸੀਂ ਆਮ ਲੋਕਾਂ ਵਾਸਤੇ ਕੰਮ ਕਰਾਂਗੇ, ਉਹ ਇਸ ਬਜਟ ਵਿੱਚ ਬੜਾ ਸਾਫ਼-ਸਾਫ਼ ਦਿਖਾਈ ਦੇ ਰਿਹਾ। ਹਰ ਵਰਗ, ਤੁਸੀਂ ਹੁਣ ਦੇਖ ਲਓ, ਇੰਡਸਟਰੀ ਹੈ, ਅਗਰ ਇੰਡਸਟਰੀ ਵਧੇਗੀ, ਸਨਅਤ ਵਧੇਗੀ ਤੇ ਆਮ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਗਰੀਬ ਦੇ ਬੱਚੇ ਨੂੰ ਵੀ ਰੁਜ਼ਗਾਰ ਮਿਲੇਗਾ, ਲੋਕ ਪੰਜਾਬ ਵਿੱਚ ਆਉਣਗੇ, ਲੋਕ ਹੋਰ ਕਾਰੋਬਾਰ ਸ਼ੁਰੂ ਕਰਨਗੇ। ਸੋ ਦੋ ਸੌ ਪੰਜਾਹ ਕਰੋੜ ਰੁਪਈਆ ਪਹਿਲੀ ਵਾਰ, ਫਸਟ ਟਾਈਮ ਇਨ ਪੰਜਾਬ, ਦੋ ਸੌ ਪੰਜਾਹ ਕਰੋੜ ਰੁਪਈਆ ਇੰਡਸਟਰੀਅਲ ਡਿਵੈਲਪਮੈਂਟ ਵਾਸਤੇ ਪੰਜਾਬ ਸਰਕਾਰ ਨੇ ਦਿੱਤਾ, ਫੋਕਲ ਪੁਆਇੰਟਸ ਦੀ ਬੈਟਰਮੈਂਟ ਵਾਸਤੇ, ਸੜਕਾਂ ਦੀ ਬੈਟਰਮੈਂਟ ਵਾਸਤੇ ਜਾਂ ਹੋਰ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨ ਵਾਸਤੇ ਦੋ ਸੌ ਪੰਜਾਹ ਕਰੋੜ ਰੁਪਈਏ ਰੱਖੇ ਆ।
ਜਲੰਧਰ 'ਚ ਵੀ ਬਹੁਤ ਸਾਰੀਆਂ ਸੜਕਾਂ ਨੂੰ ਸੰਸਾਰ ਪੱਧਰ ਦੀਆਂ, ਵਰਲਡ ਪੱਧਰ ਦੀਆਂ ਸੜਕਾਂ ਬਣਾਉਣ ਵਾਸਤੇ ਜਲੰਧਰ ਦੀਆਂ ਸੜਕਾਂ ਨੂੰ ਵੀ ਰੱਖਿਆ ਗਿਆ। ਮਿਊਨਿਸਪਲ ਫੰਡ ਵਿੱਚ ਵੀ ਜਲੰਧਰ ਨੂੰ ਵੱਡੇ ਫੰਡ ਦਿੱਤੇ ਗਏ। ਸੋ ਇਸ ਕਰਕੇ ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਸੀ, ਮੈਂ ਤਾਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਹਰਪਾਲ ਸਿੰਘ ਚੀਮਾ ਸਾਹਿਬ ਦਾ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ ਸਮੁੱਚੇ ਦਲਿਤ ਭਾਈਚਾਰੇ ਵੱਲੋਂ, ਗਰੀਬਾਂ ਵੱਲੋਂ, ਪੰਜਾਬ ਦੇ ਜਿਨ੍ਹਾਂ ਦੀ ਆਬਾਦੀ ਬਹੁਤ ਵੱਡੇ ਪੱਧਰ ਤੇ ਹੈ, ਉਹਨਾਂ ਵਾਸਤੇ ਜੋ ਪਹਿਲੀ ਵਾਰ ਇਹ ਪ੍ਰਬੰਧ ਕੀਤੇ ਗਏ ਬਜਟ ਦੇ ਅੰਦਰ, ਉਹਦੇ ਵਾਸਤੇ ਧੰਨਵਾਦ ਕਰਨ ਵਾਸਤੇ ਔਰ ਖਾਸ ਕਰਕੇ ਦਲਿਤ ਭਾਈਚਾਰੇ ਨੂੰ ਵੀ ਇਹ ਗੱਲ ਕਹਿਣ ਵਾਸਤੇ ਕਿ ਪਹਿਚਾਣ ਕਰਨੀ ਚਾਹੀਦੀ ਆਪਣੀ ਤੇ ਬੇਗਾਨੇ ਦੀ। ਤੁਹਾਨੂੰ ਯਾਦ ਹੋਏਗਾ, ਕਾਂਗਰਸ ਦੇ ਵੇਲੇ ਇੱਕ ਖਜ਼ਾਨਾ ਮੰਤਰੀ ਹੁੰਦੇ ਸੀ ਜਿਹੜੇ ਸ਼ੇਅਰਾਂ ਨਾਲ ਹੀ ਕੰਮ ਢਿੱਡ ਭਰ ਦਿੰਦੇ ਸੀ ਤੇ ਜਿਹੜੇ ਕਹਿੰਦੇ ਸੀ ਮੇਰਾ ਤਾਂ ਖਜ਼ਾਨਾ ਖਾਲੀ ਹੈ। ਮੈਨੂੰ ਉਹ ਵੀ ਯਾਦ ਆ, ਮੈਂ ਇੱਕ ਵਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਵੀ ਤੁਸੀਂ ਬਿਆਲੀ ਸੌ ਵੀਹ ਕਰੋੜ ਰੁਪਈਆ ਕਿਹਾ, ਸਿਰਫ ਬਿਆਲੀ ਸੌ ਵੀਹ ਕਰੋੜ ਰੁਪਈਆ। ਇੱਥੇ ਕੰਪੈਰੀਜ਼ਨ ਦੇਖ ਲਓ ਕਿੰਨਾ ਆ, ਕਿੱਥੇ ਬਿਆਲੀ ਸੌ ਵੀਹ ਕਰੋੜ ਰੁਪਈਆ ਵੀ ਖਰਚਿਆ ਨਹੀਂ ਗਿਆ ਸੀ ਕਾਂਗਰਸ ਵੇਲੇ ਤੇ ਇੱਥੇ ਤੇਈ ਹਜ਼ਾਰ ਤਿੰਨ ਸੌ ਸਤਾਈ ਕਰੋੜ ਰੁਪਈਆ ਰੱਖਿਆ। ਔਰ ਪਿਛਲੇ ਸਮੇਂ 'ਚ ਕੋਈ ਵੀ ਪ੍ਰੋਬਲਮ ਜਿਹੜੀ ਆ ਉਹ ਬੱਚਿਆਂ ਨੂੰ ਸਕਾਲਰਸ਼ਿਪ ਦੇ ਵਿੱਚ ਨਹੀਂ ਆਈ। ਇਕਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਤੇ ਲੱਖ ਦੇ ਕਰੀਬ ਪ੍ਰਾਈਵੇਟ ਸੈਕਟਰ ਵਿੱਚ ਵੀ ਨੌਕਰੀਆਂ ਆਮ ਪਰਿਵਾਰਾਂ ਦੇ ਬੱਚਿਆਂ ਨੂੰ ਮਿਲੀਆਂ। ਸੋ ਮੈਂ ਇਸ ਬਜਟ ਦਾ welcome ਕਰਦਾ ਔਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਬਜਟ ਬਜਟ ਬਹੁਤ ਵੱਡਾ ਮੀਲ ਪੱਥਰ ਪੰਜਾਬ ਦੀ ਤਰੱਕੀ, ਪੰਜਾਬ ਦੀ ਵੈਲਫੇਅਰ ਵਾਸਤੇ ਸਾਬਤ ਹੋਏਗਾ।
ਅੱਛਾ ਟੀਨੂ ਸਾਹਿਬ, ਟੀਨੂ ਸਰ, ਟੀਨੂ ਸਰ, ਟੀਨੂ ਸਰ, ਪੰਜਾਬ ਵਿਧਾਨ ਸਭਾ ਦੇ ਵਿੱਚ ਨੇਤਾ ਪ੍ਰਤੀਪਕਸ਼ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ੍ਹ ਕਿਹਾ ਹੈਗਾ ਕਿ ਤਿੰਨ ਸਾਲ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਇੱਕ ਸੌ ਵੀਹ ਲੱਖ ਕਰੋੜ ਰੁਪਏ ਦਾ ਲੋਨ ਜਿਹੜਾ ਪੰਜਾਬ ਦੇ ਚੜ੍ਹਾਤਾ ਜੀ। ਪ੍ਰੈਸ ਕਾਨਫਰੰਸ ਕਰਕੇ ਕਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਸੂਬਾ ਨਹੀਂ, ਕੋਈ ਸਟੇਟ ਨਹੀਂ, ਕੋਈ ਦੇਸ਼ ਨਹੀਂ ਜਿਹੜਾ ਲੋਨ ਦਾ ਜਿਹੜਾ ਲਾਹਾ ਆ ਜਾਂ ਲੋਨ ਯੂਟਿਲਾਈਜ਼ ਨਹੀਂ ਕਰਦਾ।
ਜੀ
ਚੰਗੇ ਵੱਡੇ ਇੰਡਸਟਰੀਲਿਸਟ ਦੇਖ ਲਓ, ਲੋਨ ਤਾਂ ਚੱਲਦੇ ਆ, ਲੇਕਿਨ ਲੋਨ ਕਿੰਨਾ ਮਿਲਣਾ ਆ, ਉਹਦੇ ਇੱਕ ਪੈਮਾਨੇ ਆ, ਉਹਦੇ ਪੈਰਾਮੀਟਰਸ ਆ।
ਜੀ।
ਤੁਹਾਡਾ ਗ੍ਰੋਸ ਡੋਮੈਸਟਿਕ ਪ੍ਰੋਡਕਟ ਕਿੰਨਾ ਆ, ਤੁਸੀਂ ਤੁਹਾਡੀ ਇਨਕਮ ਕਿੰਨੀ ਆ, ਤੁਹਾਡੀਆਂ ਪ੍ਰਾਪਤੀਆਂ ਕਿੱਥੋਂ ਆ, ਕਿੰਨੀਆਂ ਕਿੰਨੀਆਂ। ਜਿੱਦਾਂ ਤੁਹਾਨੂੰ ਬੈਂਕ ਆਮ ਕਰਕੇ ਲੋਨ ਦਿੰਦੀ ਹੈ, ਤੁਹਾਡੀ ਉਹ ਬੈਲੈਂਸ ਸ਼ੀਟ ਦੇਖ ਕੇ ਦਿੰਦੀ ਹੈ, ਤੁਹਾਡੀ ਸੇਲ ਦੇਖ ਕੇ, ਸਟਾਫ ਦੇਖ ਕੇ, ਉਸੇ ਤਰ੍ਹਾਂ ਹੀ ਸਰਕਾਰਾਂ ਨੂੰ ਵੀ ਲੋਨ ਜਿਹੜੇ ਆ ਉਹ ਬੜੇ ਟੈਕਨੀਕਲ ਤਰੀਕੇ ਨਾਲ ਦਿੱਤੇ ਜਾਂਦੇ ਆ। ਕੋਈ ਲੋਨ ਉੱਥੇ ਇਸ ਤਰ੍ਹਾਂ ਨਹੀਂ ਹੁੰਦਾ ਵੀ ਤੁਸੀਂ ਲੋਨ ਲੈਣ ਗਏ ਤਾਂ ਉਹਨਾਂ ਨੇ ਸਾਰਾ ਕੁਝ ਤੁਹਾਡਾ ਗਹਿਣੇ ਰੱਖ ਲਿਆ। ਲੋਨ ਦਾ ਇੱਕ ਤਰੀਕਾ ਆ, ਉਸ ਤਰੀਕੇ ਤਹਿਤ ਜਿੰਨਾ ਲੋਨ ਮਿਲ ਸਕਦਾ ਹੈ ਓਨਾ ਹੀ ਲੋਨ ਮਿਲਦਾ ਹੈ। ਸੋ ਤੁਸੀਂ ਦੇਖ ਲਓ, ਪੌਣੇ ਚਾਰ ਲੱਖ ਕਰੋੜ ਤਾਂ ਪਿਛਲਾ ਇਹਨਾਂ ਦਾ ਹੀ ਆ, ਕਾਂਗਰਸੀਆਂ ਦਾ ਹੀ ਲੋਨ ਆ, ਜਿਹਦਾ ਅਸੀਂ ਉਣਾਹਠ ਹਜ਼ਾਰ ਕਰੋੜ ਰੁਪਈਆ ਵਿਆਜ ਦਿੱਤਾ।
ਜੇ ਇਹ ਲੋਨ ਨਾ ਲੈ ਕੇ ਜਾਂਦੇ, ਇਹ ਉਸ ਵੇਲੇ ਇਕਨੋਮੀ ਨੂੰ ਪਟੜੀ ਤੇ ਲਿਆਉਂਦੇ, ਇਹ ਕਰਪਸ਼ਨ ਨਾ ਕਰਦੇ, ਤੇ ਅੱਜ ਉਨਾਹਠ ਹਜ਼ਾਰ ਕਰੋੜ ਰੁਪਈਆ ਜਿਹੜਾ ਇੰਟਰਸਟ ਵਜੋਂ ਸਟੇਟ ਦਾ ਜਾ ਰਿਹਾ, ਉਹ ਨਹੀਂ ਜਾ ਰਿਹਾ ਹੁਣ ਹਰ ਸਾਲ।
ਟੀਨੂ ਸਰ, ਟੀਨੂ ਸਰ, ਹਰ ਸਾਲ ਜਾ ਰਿਹਾ ਹੈ।
ਅੱਛਾ, ਇੱਕ ਅ, ਪ੍ਰਤਾਪ ਸਿੰਘ ਬਾਜਵਾ ਨੇ ਵੀ ਸਟੇਟਮੈਂਟ ਦਿੱਤੀ ਹੈ, ਕਹਿੰਦੇ ਕਿ ਪੰਜਾਬ ਸਰਕਾਰ ਨੂੰ ਜਿਹੜਾ ਸੀਚੇਵਾਲ ਜਿਹੜਾ ਉਹਨਾਂ ਦਾ ਇੱਕ ਪਲਾਨ ਹੈ, ਉਸ ਤੋਂ ਹਟ ਕੇ ਕਹਿੰਦੇ ਵੀ ਕੰਮ ਕਰਾਉਣਾ ਚਾਹੀਦਾ। ਛੱਪੜਾਂ ਦੇ ਪਾਣੀ ਨੂੰ ਸਾਫ਼ ਕਰਾਉਣ ਲਈ ਥਾਪਰ ਮਾਡਲ, ਹੋਰ ਮਾਡਲ ਜਿਹੜੇ ਨੇ ਨਵੀਂ ਪ੍ਰਣਾਲੀ ਦੇ, ਉਹ ਯੂਜ਼ ਕਰਨੇ ਚਾਹੀਦੇ ਨੇ, ਵੀ ਸੀਚੇਵਾਲ ਇੰਜੀਨੀਅਰ ਨਹੀਂ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸੀ ਮੈਂ ਤਾਂ ਨਾ ਦੇਖਦਾ ਹੁੰਦਾ, ਸੁਣਦਾ ਵੀ ਹੁੰਦਾ, ਜਿੱਦਾਂ ਨਾ ਬਹੁਤ ਫਰਸਟ੍ਰੇਸ਼ਨ 'ਚ ਹੈ। ਉਹ ਬੜੇ ਬੜੇ ਵੱਡੇ ਵੱਡੀਆਂ ਗੱਲਾਂ ਕਰਨ ਵਾਲੇ ਆ। ਉਹਨਾਂ ਨੂੰ ਹੁਣ ਲੱਗ ਰਿਹਾ ਵੀ ਇਹ ਹੋ ਕੀ ਰਿਹਾ, ਸਾਡੇ ਪੈਰਾਂ ਹੱਥੋਂ ਰਾਜਸੀ ਜ਼ਮੀਨ ਖਿਸਕ ਰਹੀ ਹੈ। ਹੁਣ ਲੋਕ ਫਰਕ ਨਜ਼ਰ ਆਉਂਦਾ ਲੋਕਾਂ ਨੂੰ ਬਿਲਕੁਲ ਵੀ ਇੱਕ ਇੱਥੇ ਆਮ ਇੱਕ ਪਾਰਟੀ ਦੀ ਸਰਕਾਰ ਹੈ, ਆਮ ਲੋਕ ਆ, ਉਹ ਕੰਮ ਕਰ ਰਹੇ ਆ, ਕੰਮ ਕਰਕੇ ਦਿਖਾ ਰਹੇ ਆ, ਤੇ ਇਹ ਵੱਡੇ ਵੱਡੇ ਲੋਕ ਸੀ। ਹੁਣ ਇਹਨਾਂ ਦੀ ਕੋਈ ਗੱਲ ਨਹੀਂ ਚੱਲਣ ਵਾਲੀ। ਅਸੀਂ ਆਲਰੇਡੀ ਥਾਪਰ ਮਾਡਲ, ਅਸੀਂ ਆਲਰੇਡੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਕੋਲੋਂ ਡਿਜ਼ਾਈਨ ਲਏ ਹੈਗੇ ਆ, ਪਲੈਨਿੰਗ ਲਈ ਹੈ, ਅਸੀਂ ਸਾਰਿਆਂ ਤੇ ਕੰਮ ਕਰਨਾ ਹੈ। ਤੇ ਕਾਂਗਰਸ ਨੂੰ ਤਾਂ ਆਪਣਾ ਹੀ ਫਿਕਰ ਪਿਆ ਹੈ।
ਟੀਨੂ ਜੀ, ਇੱਕ ਜਿਹੜਾ ਬਹੁਤ ਵੱਡਾ ਜਿਹੜਾ ਬਜਟ ਤੋਂ ਸਵਾਲ ਜਿਹੜਾ ਪੈਦਾ ਹੋਇਆ, ਇੱਕ ਜੇ ਆਪਾਂ ਗੱਲ ਕਰੀਏ ਦਿੱਲੀ ਦੀ, ਆਪਾਂ ਜੇ ਗੱਲ ਕਰੀਏ ਦਿੱਲੀ ਚੁਣਾਵ ਤੋਂ ਬਾਅਦ ਜਿਹੜੀ ਕੋਈ ਐਸਾ ਦਿਨ ਨਹੀਂ ਹੁੰਦਾ, ਕੋਈ ਜਿੱਦਾਂ ਧਰਨਾ ਪ੍ਰਦਰਸ਼ਨ ਜਾਂ ਪ੍ਰੈਸ ਕਾਨਫਰੰਸ ਨਹੀਂ ਹੁੰਦੀ ਕਿ ਮਹਿਲਾਵਾਂ ਨੂੰ ਪੱਚੀ ਸੌ ਰੁਪਇਆ ਕਦੋਂ ਮਿਲੇਗਾ।
ਇੱਕ ਹਜ਼ਾਰ ਰੁਪਏ ਦਾ ਮੁੱਦਾ ਜਿਹੜਾ ਆ, ਉਹ ਵੀ ਬੜਾ ਭਖਿਆ। ਗਿਆਰਾਂ ਸੌ ਗਿਆਰਾਂ ਸੌ।
ਗਿਆਰਾਂ ਜਿਹੜਾ ਦਿੱਲੀ ਦੇ ਵਿੱਚ, ਜਿਹੜੀ ਦਿੱਲੀ ਦੀ ਗੱਲ ਕਰ ਰਿਹਾ, ਉਸ ਤੋਂ ਬਾਅਦ ਜੇ ਜਿਹੜੀ ਹੁਣ ਉਹਨਾਂ ਨੇ ਜੋ ਬਜਟ ਬਹੁਤ ਰੌਲਾ ਪਾਇਆ, ਉਸ ਤੋਂ ਬਾਅਦ ਇਕਵੰਜਾ ਸੌ ਕਰੋੜ ਦਾ ਉਹਨਾਂ ਨੇ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ। ਤਾਂ ਜੇ ਇਸ ਬਜਟ ਦੀ ਗੱਲ ਕਰੀਏ, ਇਸ ਬਜਟ ਦੇ ਵਿੱਚ ਮਹਿਲਾਵਾਂ ਦੇ ਹੱਥ ਖਾਲੀ ਹੈ, ਇਹਨੂੰ ਤੁਹਾਡੇ
ਦੇਖੋ, ਜਿਹੜਾ ਪੰਜ ਲੱਖ ਤੋਂ ਦਸ ਲੱਖ ਰੁਪਈਆ ਅਸੀਂ ਕੀਤਾ ਨਾ ਹੈਲਥ ਇੰਸ਼ੋਰੈਂਸ, ਆਪਣਾ ਕੋਈ ਵੀ ਪਰਿਵਾਰ ਚਾਹੇ ਕਿਸੇ ਵੀ, ਮੈਂ ਇੱਕ ਮਿੰਟ,
ਟੀਨੂ ਜੀ, ਇੱਕ ਇੱਕ ਮੈਂ ਤੁਹਾਡੀ ਗੱਲ ਤਾਂ ਇਸ ਕਰਕੇ, ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਪਹਿਲਾਂ ਜਿਹੜਾ ਉਹਨਾਂ ਦਾ ਵਾਅਦਾ ਸੀਗਾ ਪਹਿਲਾਂ ਹੀ ਕਿ ਸਾਡੀ ਸਰਕਾਰ ਬਣੇਗੀ, ਪਹਿਲੀ ਕਦਮ ਦੇ ਨਾਲ ਜਿਹੜਾ ਮਹਿਲਾਵਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਏ ਮਿਲੇਗਾ।
ਜਿਹੜਾ ਪੰਜ ਤੋਂ ਦਸ ਲੱਖ ਰੁਪਈਆ ਹੈਲਥ ਇੰਸ਼ੋਰੈਂਸ ਦਾ ਪ੍ਰਬੰਧ ਕੀਤਾ, ਮੈਂ ਸਮਝਦਾ ਹਜ਼ਾਰ ਰੁਪਏ, ਹਾਲਾਂਕਿ ਇਹ ਨਹੀਂ ਮੈਂ ਕਹਿ ਰਿਹਾ, ਹਜ਼ਾਰ ਰੁਪਈਆ ਵੀ ਕੱਲ੍ਹ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਵੀ ਅਸੀਂ ਜੋ ਵਾਅਦੇ ਕੀਤੇ ਕਰਾਂ, ਸਾਰੇ ਪੂਰੇ ਕਰਨੇ ਵਨ ਬਾਈ ਵਨ, ਕਿਉਂਕਿ ਪਿਛਲੀਆਂ ਸਰਕਾਰਾਂ ਪੰਜਾਬ ਦੇ ਖਜ਼ਾਨੇ ਨੂੰ ਚੱਟ ਕੇ ਇਸ ਬੁਰੀ ਤਰ੍ਹਾਂ ਗਈਆਂ, ਇਸ ਬੁਰੀ ਤਰ੍ਹਾਂ ਉਹਨਾਂ ਨੇ ਲੁੱਟਿਆ ਖਜ਼ਾਨੇ ਨੂੰ ਕਿ ਫਿਰ ਵੀ ਸਾਡੀ ਸਰਕਾਰ ਨੇ ਮਿਹਨਤ ਕਰਕੇ ਅੱਜ ਤਿੰਨ ਸਾਲ ਬਾਅਦ ਅਸੀਂ ਪੈਰਾਂ ਤੇ ਖੜਾ ਕਰ ਦਿੱਤਾ। ਇਸੇ ਕਰਕੇ ਅਸੀਂ ਇੰਨੀਆਂ ਸਹੂਲਤਾਂ ਆਮ ਭਾਈਚਾਰੇ ਨੂੰ, ਇੰਡਸਟਰੀ ਨੂੰ, ਗਰੀਬਾਂ ਨੂੰ ਨੌਕਰੀਆਂ ਵੀ ਦਿੱਤੀਆਂ, ਸਾਰੇ ਪ੍ਰਬੰਧ ਕੀਤੇ ਆ।
ਦਿੱਲੀ ਦੇ ਵਿੱਚ ਵੀ ਆਹੀ ਸਵਾਲ ਉੱਠਿਆ ਜੀ।
ਔਰ ਹਜ਼ਾਰ ਰੁਪਈਆ ਵੀ ਹਜ਼ਾਰ ਰੁਪਈਆ ਵੀ ਸਰਕਾਰ ਦੇਗੀ। ਸਰਕਾਰ ਇੱਕ ਇੱਕ ਵਾਅਦਾ, ਇੱਕ ਇੱਕ ਵਾਅਦਾ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਤੋਂ ਪਹਿਲਾਂ ਪੂਰਾ ਕਰਕੇ ਅਸੀਂ ਮੈਦਾਨ 'ਚ ਜਾਵਾਂਗੇ। ਲੇਕਿਨ ਜਿਹੜੇ ਕੰਮ ਕੀਤੇ ਆ ਨਾ ਤਿੰਨ ਸਾਲ 'ਚ, ਉਹ ਕਦੀ ਵੀ ਆਪੋਜੀਸ਼ਨ ਪਾਰਟੀ ਉਹਦੀ ਤਾਰੀਫ ਨਹੀਂ ਕਰੇਗੀ। ਸਾਨੂੰ ਉਹਨਾਂ ਦੀ ਤਾਰੀਫ ਦੀ ਲੋੜ ਵੀ ਕੋਈ ਨਹੀਂ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਹੈ ਵਿਰੋਧ ਕਰਨਾ।
ਇਹ ਮਹਿਲਾਵਾਂ ਨੂੰ ਛੱਤੀ ਮਹੀਨੇ ਦੇ ਮਿਲਣਗੇ ਜਾਂ ਕਿਸ ਤਰ੍ਹਾਂ?
ਟੀਨੂ ਜੀ, ਜਲੰਧਰ ਨੂੰ ਕੀ ਦਿੱਤਾ ਗਿਆ ਬਜਟ?
ਦੇਖੋ, ਜਲੰਧਰ 'ਚ ਜਿਹੜੀਆਂ ਵਰਲਡ ਕਲਾਸ ਸੜਕਾਂ ਜਲੰਧਰ 'ਚ
ਸਰ, ਇੱਕ
ਇੱਕ ਇਲੈਕਟ੍ਰੀਕਲ ਬੱਸਾਂ ਦਾ ਵੀ ਜ਼ਿਕਰ
ਚਾਰ ਪੰਜ ਆਈਆਂ।
ਇੱਕ ਤਿੰਨ ਸੜਕਾਂ
ਕੀਤਾ ਗਿਆ।
ਇੱਕ ਅਸੀਂ ਇੱਕ ਸੜਕ
ਤੋਂ ਇਲਾਵਾ ਤਿੰਨ ਸੜਕਾਂ ਤੋਂ ਇਲਾਵਾ ਬਹੁਤ ਵੱਡੇ ਵਾਅਦੇ ਸੀਗੇ ਸਰਕਾਰ ਦੇ, ਜਿਹਦੇ ਵਿੱਚ ਸਪੋਰਟਸ ਯੂਨੀਵਰਸਿਟੀ ਦਾ ਇੱਕ ਵਾਅਦਾ ਸੀਗਾ ਕਿ ਜਲੰਧਰ ਨੂੰ ਸਪੋਰਟਸ ਯੂਨੀਵਰਸਿਟੀ ਮਿਲੇਗੀ। ਇੱਕ ਆਦਮਪੁਰ ਏਅਰਪੋਰਟ ਦਾ ਵਾਅਦਾ ਸੀ ਕਿ ਆਦਮਪੁਰ ਏਅਰਪੋਰਟ ਨੂੰ ਇੰਟਰਨੈਸ਼ਨਲ ਕੀਤਾ ਜਾਏਗਾ।
ਵਰਲਡ ਪਾਰਕ ਦਾ।
ਇੱਕ ਤੁਹਾਡਾ ਫਲਾਈਓਵਰ ਹੈ ਜਿਹੜਾ ਦੋ ਹਜ਼ਾਰ ਸੋਲਾਂ ਤੋਂ ਰੁਕਿਆ ਪਿਆ, ਉਹਦਾ ਕੋਈ ਜ਼ਿਕਰ ਨਹੀਂ ਹੋਇਆ।
ਕਿਹੜੇ ਫਲਾਈਓਵਰ ਦੀ ਗੱਲ ਕਰਦੇ?
ਆਦਮਪੁਰ।
ਓਕੇ, ਦੇਖੋ, ਆਦਮਪੁਰ ਫਲਾਈਓਵਰ ਦੀ ਜੇ ਮੈਂ ਤੁਹਾਨੂੰ ਤੁਹਾਨੂੰ ਤਾਂ ਸਾਰਾ ਪਤਾ, ਖੈਰ ਤੁਹਾਨੂੰ ਸਰ ਦੋ ਹਜ਼ਾਰ ਸੋਲਾਂ 'ਚ ਮੇਰੇ ਦੌਰ, ਮੇਰੇ ਸਮੇਂ ਦੌਰਾਨ ਸ਼ੁਰੂ ਹੋਇਆ ਸੀ, ਅਸੀਂ ਸ਼ੁਰੂ ਕੀਤਾ ਸੀ।
ਤੁਹਾਡੇ ਆਪਣੇ ਆਪਣੇ ਏਰੀਆ ਦੇ ਉੱਥੇ ਦੇ ਐਮਐਲਏ ਵੀ ਰਹੇ ਅਕਾਲੀ ਗੌਰਮੈਂਟ ਦੇ।
ਲੇਕਿਨ ਦੋ ਹਜ਼ਾਰ ਸਤਾਰਾਂ 'ਚ ਕਾਂਗਰਸ ਆਈ। ਕਾਂਗਰਸ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਉਸ ਫਲਾਈਓਵਰ ਦੇ ਉੱਤੇ ਇੱਕ ਇੱਟ ਨਹੀਂ ਲਾਈ।
ਸਰਕਾਰ ਤਾਂ ਤੁਹਾਡੀ ਹੈ, ਤੁਸੀਂ ਲਗਾ ਸਕਦੇ ਹੋ।
ਮੇਰੀ ਬੇਨਤੀ ਸੁਣੋ, ਇੱਕ ਇੱਟ ਨਹੀਂ ਲਾਈ। ਦੋ ਹਜ਼ਾਰ ਇੱਕੀ ਚ ਠੇਕੇਦਾਰ ਉੱਥੋਂ ਆਪਣਾ ਸਮਾਨ ਚੁੱਕ ਕੇ ਚਲਾ ਗਿਆ। ਕਿਉਂ? ਉਹਨੇ ਕਿਹਾ ਕਿ ਹੁਣ ਸਟੀਲ ਵੀ ਮਹਿੰਗਾ ਹੋ ਗਿਆ, ਸੀਮੈਂਟ ਵੀ ਮਹਿੰਗਾ ਹੋ ਗਿਆ, ਲੇਬਰ ਵੀ ਮਹਿੰਗੀ ਹੋ ਗਈ, ਤੇ ਮੈਨੂੰ ਹੁਣ ਕਿਉਂਕਿ ਤੁਸੀਂ ਪੇਮੈਂਟ ਨਹੀਂ ਦਿੱਤੀ, ਮੈਨੂੰ ਅਪਰੂਵਲਾਂ ਨਹੀਂ ਦਿੱਤੀਆਂ। ਪੰਜਾਬ ਉਸ ਕਾਂਗਰਸ ਦੇ ਸਮੇਂ ਦੌਰਾਨ ਠੇਕੇਦਾਰ ਕੋਲੋਂ ਕਰਪਸ਼ਨ ਮੰਗਦੇ ਹੁੰਦੇ ਸੀ ਇਹਨਾਂ ਦੇ ਲੀਡਰ ਵੀ ਤੇ ਇਹਨਾਂ ਦੇ ਅਧਿਕਾਰੀ ਵੀ। ਉਹ ਠੇਕੇਦਾਰ ਤੰਗ ਹੋ ਕੇ ਸਮਾਨ ਉਠਾ ਕੇ ਆਪਣਾ ਸ਼ਟਰਿੰਗ ਦਾ ਚਲਾ ਗਿਆ। ਤੇ ਹੁਣ ਜਦੋਂ ਦੁਬਾਰਾ ਅਸੀਂ ਟੇਕ ਅਪ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਨਾਲ, ਕਿਉਂਕਿ ਇਹ ਕੇਂਦਰ ਦਾ ਪ੍ਰੋਜੈਕਟ ਹੈ, ਤਾਂ ਕੇਂਦਰ ਨੇ ਕਿਹਾ ਅਸੀਂ ਤਾਂ ਤੁਹਾਡੀ ਉਸ ਵੇਲੇ ਦੀ ਸਟੇਟ ਗਵਰਨਮੈਂਟ ਨੂੰ ਸਾਰੇ ਪੈਸੇ ਦੇ ਦਿੱਤੇ ਨੇ, ਤੇ ਹੁਣ ਜਿਹੜਾ ਚਾਲੀ ਪੰਤਾਲੀ ਕਰੋੜ ਦਾ ਡਿਫਰੈਂਸ ਹੈ, ਜਿਹੜੀ ਮਹਿੰਗਾਈ ਹੋ ਗਈ, ਜੇ ਤਾਂ ਉਸੇ ਵੇਲੇ ਕੰਮ ਕਰਵਾਉਣ ਦੀ ਕਾਂਗਰਸ ਤਾਂ ਉਨੇ ਪੈਸਿਆਂ ਨਾਲ ਹੋ ਜਾਣਾ ਸੀ। ਹੁਣ ਉਸ ਤੋਂ ਬਾਅਦ ਹਰ ਚੀਜ਼ ਮਹਿੰਗੀ ਹੋ ਗਈ। ਠੇਕੇਦਾਰ ਕਹਿੰਦਾ ਵਧੇ ਹੋਏ ਰੇਟਾਂ ਤੇ ਮੇਰੇ ਨਾਲ ਦੁਬਾਰਾ ਗੱਲ ਕਰੋ। ਹੁਣ ਦੁਬਾਰਾ ਸਾਡੀ ਸਰਕਾਰ ਨੇ ਕੇਂਦਰ ਨਾਲ ਇਹ ਮਾਮਲਾ ਟੇਕ ਅਪ ਕੀਤਾ ਹੈ ਔਰ ਅਸੀਂ ਇਹਨੂੰ ਹੁਣ, ਕਿਉਂਕਿ ਜ਼ਿੰਮੇਵਾਰੀ ਤਾਂ ਸਾਡੀ ਅਸੀਂ ਨਿਭਾਉਣੀ ਆ, ਪਰ ਇਹ ਗੱਲ ਯਾਦ ਰੱਖੋ ਕਿ ਪੰਜ ਸਾਲ ਕਾਂਗਰਸ ਬਰਬਾਦ ਕਰਕੇ ਗਈ ਆਦਮਪੁਰ। ਅਸੀਂ ਹੁਣ ਠੀਕ ਕਰ ਦਾਂਗੇ, ਤੁਹਾਨੂੰ ਕੁਝ ਮਹੀਨਿਆਂ 'ਚ ਹੀ ਅਸੀਂ ਇਹਦੀ ਗੁੱਡ ਨਿਊਜ਼ ਦੇਵਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕਾਂਗਰਸ
ਨੈਕਸਟ ਨੈਕਸਟ ਜਲੰਧਰ ਵਾਸਤੇ ਜਿਹੜੀਆਂ ਅਸੀਂ ਇਲੈਕਟ੍ਰਿਕ ਬੱਸਾਂ ਦਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਟ੍ਰੈਫਿਕ ਬਹੁਤ ਹੋ ਗਈ। ਜੇ ਹਰ ਬੰਦਾ ਹੀ ਗੱਡੀ ਲੈ ਕੇ ਸ਼ਹਿਰ ਵੱਲ ਨੂੰ ਆਵੇ ਤਾਂ ਪਾਰਕਿੰਗ ਦੀ ਪ੍ਰੋਬਲਮ ਵੀ ਹੈ, ਟ੍ਰੈਫਿਕ ਦੀ ਪ੍ਰੋਬਲਮ ਵੀ ਹੈ।
ਤੋ ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾ ਰਹੇ ਹਾਂ ਆਮ ਲੋਕਾਂ ਦੀ ਸਹੂਲਤ ਵਾਸਤੇ। ਬਲਟਨ ਪਾਰਕ ਵਾਸਤੇ ਮਾਨਯੋਗ ਮੇਅਰ ਸਾਹਿਬ ਨੇ ਪਲੈਨਿੰਗ ਕੀਤੀ ਹੋਈ ਹੈ, ਕਿਉਂਕਿ ਕਾਰਪੋਰੇਸ਼ਨ ਜਲੰਧਰ ਨਗਰ ਨਿਗਮ ਦੀ ਉਹ ਜਗ੍ਹਾ ਆ, ਉਹਨਾਂ ਦੀ ਪ੍ਰਾਪਰਟੀ ਹੈ। ਸੋ ਉਹਨਾਂ ਨੇ ਉਹਦੀ ਪਲੈਨਿੰਗ ਕਰ ਲਈ ਆ। ਮੈਂ ਪੜ੍ਹਿਆ ਵੀ ਸੀ, ਸੁਣਿਆ ਵੀ ਸੀ, ਤੇ ਜਿੱਦਾਂ ਹੀ ਉਹ ਹੋਏਗਾ ਤਾਂ ਅਸੀਂ ਤੁਹਾਨੂੰ ਬਲਟਨ ਪਾਰਕ ਬਾਰੇ ਵੀ ਜ਼ਰੂਰ ਦੱਸਾਂਗੇ।
ਟੀਨੂ ਜੀ, ਇੱਕ ਡਰੱਗ ਜਦ ਗੰਨਾ ਦੀ ਗੱਲ ਹੋਈ ਹੈ।
ਅੱਛਾ ਟੀਨੂ ਜੀ, ਟੀਨੂ ਜੀ, ਇੱਕ ਚੀਜ਼ ਦੱਸਿਓ, ਆਰਡੀਐਫ ਦਾ ਪੈਸਾ ਇੱਕ ਵਾਰ ਫਿਰ ਪੰਜਾਬ ਸਰਕਾਰ ਨੇ ਸੈਂਟਰ ਗਵਰਨਮੈਂਟ ਤੋਂ ਮੰਗਿਆ, ਕਿ ਮਿਲ ਪਾਏਗਾ?
ਦੇਖੋ, ਪੰਜਾਬ ਇੱਕ ਦੇਸ਼ ਦਾ ਇੰਪੋਰਟੈਂਟ ਹਿੱਸਾ ਹੈ।